ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਸੋ ਨਾਜ਼ਰੀਨ, ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹ ਦੱਸਣ ਜਾ ਰਹੀ ਹਾਂ ਕਿ ਯਕੀਨ ਦੇ ਵਿੱਚ ਕਿੰਨੀ ਤਾਕਤ ਹੁੰਦੀ ਹੈ। ਯਕੀਨ ਦੇ ਨਾਲ ਦੁਆ ਫਰਿਆਦ ਕੀਤੀ ਹੋਈ, ਆਪਣੇ ਪੀਰ ਤੇ ਯਕੀਨ ਰੱਖਿਆ ਹੋਵੇ ਤਾਂ ਹਰ ਦੁਆ ਕਬੂਲ ਹੁੰਦੀ ਹੈ। ਯਕੀਨ ਦੀ ਕੀ ਤਾਕਤ ਹੁੰਦੀ ਹੈ, ਇਹ ਗੱਲ ਅੱਜ ਮੈਂ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਇੱਕ ਸਮੇਂ ਦੀ ਗੱਲ ਹੈ ਕਿ ਹਸਨ ਬਸਰੀ ਜੀ ਇੱਕ ਨਦੀ ਦੇ ਕਿਨਾਰੇ ਖੜ੍ਹੇ ਆ। ਨਦੀ ਦੇ ਦੂਸਰੇ ਕਿਨਾਰੇ ਜਾਣਾ ਸੀ, ਪਰ ਨਦੀ ਦੇ ਵਿੱਚ ਪਾਣੀ ਬਹੁਤ ਸੀ। ਸੋਚਦੇ ਹੈ ਕਿ ਦੂਸਰੇ ਕਿਨਾਰੇ ਕਿਸ ਤਰ੍ਹਾਂ ਪਹੁੰਚੀਏ, ਜਦ ਤੱਕ ਇੱਕ ਮੌਲਵੀ ਜੀ ਉੱਥੇ ਆ ਜਾਂਦੇ ਆ। ਮੌਲਵੀ ਜੀ ਹਸਨ ਬਸਰੀ ਨੂੰ ਪੁੱਛਦੇ ਹਨ ਕਿ ਤੁਸੀਂ ਇੱਥੇ ਕਿਉਂ ਖੜ੍ਹੇ ਹੋ? ਹਸਨ ਬਸਰੀ ਜੀ ਨੇ ਕਿਹਾ ਕਿ ਮੈਂ ਨਦੀ ਪਾਰ ਕਰਨੀ ਹੈ। ਮੌਲਵੀ ਜੀ ਨੇ ਕਿਹਾ ਕਿ ਦੁਆ ਪੜ੍ਹੋ, ਅੱਲਾ ਦੇ ਕਦਮਾਂ ਦੇ ਵਿੱਚ ਦੁਆ ਪੜ੍ਹ ਕੇ ਦੂਸਰੇ ਕਿਨਾਰੇ ਚਲੇ ਜਾਓ। ਹਸਨ ਬਸਰੀ ਜੀ ਨੇ ਦੁਆ ਪੜ੍ਹੀ ਅਤੇ ਪਾਣੀ ਦੇ ਉੱਤੇ ਚੱਲ ਕੇ ਦੂਸਰੇ ਕਿਨਾਰੇ ਚਲੇ ਗਏ। ਉੱਧਰ ਜਾ ਕੇ ਦੁਆ ਪੜ੍ਹੀ, ਪਾਣੀ ਉੱਤੇ ਚੱਲ ਕੇ ਇਸ ਕਿਨਾਰੇ ਆ ਗਏ। ਮੌਲਵੀ ਜੀ ਨੇ ਕਿਹਾ ਕਿ ਤੁਸੀਂ ਦੁਆ ਪੜ੍ਹਦੇ ਉਸ ਕਿਨਾਰੇ ਚਲੇ ਜਾਂਦੇ ਆ, ਦੁਆ ਪੜ੍ਹਦੇ ਇਸ ਕਿਨਾਰੇ ਆ ਜਾਂਦੇ ਆ, ਪਰ ਮੇਰੇ ਕੋਲੋਂ ਇਹ ਨਦੀ ਪਾਰ ਨਹੀਂ ਹੁੰਦੀ। ਹਸਨ ਬਸਰੀ ਜੀ ਨੇ ਕਿਹਾ ਕਿ ਤੁਹਾਡੀ ਦੱਸੀ ਹੋਈ ਦੁਆ ਮੈਂ ਪੜ੍ਹਦਾ ਹਾਂ, ਪੜ੍ਹ ਕੇ ਨਦੀ ਪਾਰ ਕਰ ਲੈਂਦਾ ਹਾਂ। ਤੁਸੀਂ ਵੀ ਦੁਆ ਪੜ੍ਹੋ ਅਤੇ ਨਦੀ ਪਾਰ ਕਰ ਲਓ। ਜਿਸ ਵੇਲੇ ਮੌਲਵੀ ਜੀ ਨੇ ਦੁਆ ਪੜ੍ਹੀ, ਪਾਣੀ ਦੇ ਉੱਪਰ ਪੈਰ ਰੱਖਿਆ ਤੇ ਪਾਣੀ ਦੇ ਵਿੱਚ ਡਿੱਗ ਗਿਆ, ਪਾਣੀ ਵਿੱਚੋਂ ਬਾਹਰ ਆ ਗਏ। ਹਸਨ ਬਸਰੀ ਜੀ ਨੂੰ ਪੁੱਛਿਆ ਕਿ ਇਹ ਕਿੱਦਾਂ? ਹਸਨ ਬਸਰੀ ਜੀ ਨੇ ਕਿਹਾ ਕਿ ਤੁਹਾਡੀ ਦੱਸੀ ਹੋਈ ਦੁਆ ਦੇ ਨਾਲ ਮੈਂ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਚਲਾ ਜਾਂਦਾ, ਕਿਉਂਕਿ ਮੇਰਾ ਯਕੀਨ ਪੱਕਾ ਹੈ। ਦੁਆ ਤੁਸੀਂ ਵੀ ਉਹੀ ਪੜ੍ਹਦੇ ਆ, ਪਰ ਤੁਹਾਡਾ ਯਕੀਨ ਪੱਕਾ ਨਹੀਂ। ਪੱਕੇ ਯਕੀਨ ਵਾਲੇ ਦੇ ਬੇੜੇ ਪਾਰ ਹੁੰਦੇ ਹਨ।
ਸੋ ਨਾਜ਼ਰੀਨ, ਜਿਨ੍ਹਾਂ ਦਾ ਯਕੀਨ ਪੱਕਾ ਹੁੰਦਾ, ਉਹ ਕਦੇ ਵੀ ਨਹੀਂ ਡੁੱਬਦੇ। ਸੋ ਨਾਜ਼ਰੀਨ, ਜਿਹੜੇ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।